ਜੀ ਆਇਆਂ ਆਖਦੇ ਹਾਂ ਸਾਰਿਆਂ ਨੂੰ ਅੱਜ ਦੇ ਇਸ ਵਲੌਗ ਦੇ ਵਿੱਚ। ਗਿਆਰਾਂ ਜੁਲਾਈ, ਦਿਨ ਸ਼ੁੱਕਰਵਾਰ ਤੇ ਵਰ੍ਹਾ ਵੀਹ ਸੌ ਪੱਚੀ। ਸਾਈਕਲ ਲੈਣ ਚੱਲੇ ਸੀ ਅੱਜ ਆਪਾਂ ਆਪਣੇ ਦੁਨੀਆ ਦੇ ਸਫ਼ਰ ਲਈ। ਕਿੱਥੋਂ ਲੈਣ ਚੱਲੇ ਆ, ਕਿੰਨੇ ਦਾ ਪਿਆ, ਉਹ ਸਾਰੀ ਗੱਲਬਾਤ ਆਪਾਂ ਤੁਹਾਡੇ ਨਾਲ ਇਸ ਵਲੌਗ ਦੇ ਵਿੱਚ ਸ਼ੇਅਰ ਕਰਾਂਗੇ। ਜਦੋਂ ਘਰੋਂ ਚੱਲੇ ਸੀਗੇ ਉਦੋਂ ਸਮਾਂ ਸੀਗਾ ਸਾਢੇ ਚਾਰ ਪੌਣੇ ਪੰਜ ਵਜੇ ਦਾ। ਹਨੇਰਾ ਹੋਣ ਕਰਕੇ ਆਪਾਂ ਵਲੌਗ ਸ਼ੁਰੂ ਨਹੀਂ ਕੀਤਾ ਸੀ ਤੇ ਵਲੌਗ ਬਣਾਉਣਾ ਹੁਣ ਸ਼ੁਰੂ ਕੀਤਾ ਆ। ਤੇ ਆਪਾਂ ਬਿਲਕੁਲ ਮੰਜ਼ਿਲ ਦੇ ਨੇੜੇ ਪਹੁੰਚ ਚੁੱਕੇ ਆ ਜਿੱਥੋਂ ਆਪਾਂ ਸਾਈਕਲ ਲੈਣਾ ਆ, ਤੇ ਬਾਕੀ ਗੱਲਬਾਤ ਸਾਰੀ ਉੱਥੇ ਜਾ ਕੇ ਆਪਾਂ ਕਰਾਂਗੇ ਤੁਹਾਡੇ ਨਾਲ ਸਾਂਝੀ। ਆਪਾਂ ਪਹੁੰਚ ਚੁੱਕੇ ਆ ਪਿੰਡ ਮਾਨਕੀ ਤੇ ਜ਼ਿਲ੍ਹਾ ਮਲੇਰਕੋਟਲਾ, ਤੇ ਪਹੁੰਚੇ ਕਿੱਥੇ ਆ? ਅਕਾਲ ਓਲਡ ਸਾਈਕਲ। ਤੇ ਕਿਹੜਾ ਸਾਈਕਲ ਲਿਆ ਉਹ ਵੀ ਤੁਸੀਂ ਦੇਖ ਸਕਦੇ ਹੋ। ਆਪਾਂ ਲਿਆ ਬਿਟਵਿਨ ਪੰਜ ਸੌ ਵੀਹ ਤੇ ਮਿਲਾਉਂਦੇ ਆ ਅਕਾਲ ਓਲਡ ਸਾਈਕਲ ਵਾਲੇ ਬਾਈ ਨਾਲ।
ਆਹ ਹੈਗੇ ਆਪਣੇ ਕੋਲ ਵੀਵਾ ਦਾ ਸਾਈਕਲ। ਇਹ ਵੀਵਾ ਦਾ ਸਾਈਕਲ ਦਿਖਾਇਓ ਇੱਕ ਵਾਰੀ ਵੀਰੇ, ਅਲਮੀਨੀਅਮ ਦੇ ਵਿੱਚ ਆ ਟੋਟਲ ਸਾਰਾ ਇਹ। ਤੇ ਮੰਨ ਲਓ ਜੇ ਕਿਸੇ ਨੇ ਸਟਾਰਟਿੰਗ ਕਰਨੀ ਆ ਤਾਂ ਇਹ ਓਲਡ ਸਾਈਕਲ ਆਪਾਂ ਤੋਂ ਲੈ ਸਕਦੇ ਆ, ਹਨਾ। ਸਾਢੇ ਸਤਾਈ ਵੀਲ ਸਾਈਜ਼ ਦੇ ਵਿੱਚ, ਸੱਤ ਤਿੰਨ ਗੇਅਰ ਆ ਗਏ। ਇਹਦਾ ਡਰੇਲਰ ਵਗੈਰਾ ਜਿਹੜਾ ਐਲਟਸ ਦਾ ਲੱਗਿਆ ਹੋਇਆ। ਤੇ ਇੱਧਰਲੀ ਸਾਈਡ ਮਰੀਡਾ ਦਾ ਸਾਈਕਲ ਖੜਾ ਆਪਣੇ ਕੋਲ। ਇਹ ਵੀ ਬਹੁਤ ਸੋਹਣੇ ਮਹਿੰਗੇ ਸਾਈਕਲਾਂ 'ਚ ਆਉਂਦਾ, ਕਿਉਂਕਿ ਇਹ ਬਿਆਲੀ ਤਰਤਾਲੀ ਹਜ਼ਾਰ ਦਾ ਨਵਾਂ ਸਾਈਕਲ ਆ। ਤੇ ਇਹਦੀ ਹੁਣ ਇਸ ਟਾਈਮ ਕੀਮਤ ਜਿਹੜੀ ਆਪਣੀ ਰੱਖੀ ਹੋਈ ਆ ਪੱਚੀ ਕੁ ਹਜ਼ਾਰ ਰੁਪਈਆ। ਤੇ ਬਾਕੀ ਆ ਜਾਓ ਅੰਦਰ, ਸਾਈਕਲ ਆਪਣੇ ਕੋਲ ਹੋਰ ਵੀ ਖੜ੍ਹੇ ਆ। ਤੇ ਮੰਨ ਲਓ ਆਪਣੇ ਕੋਲ ਇੱਕ ਨਾ ਨਵੇਂ ਸਾਈਕਲ ਵੀ ਆਉਂਦੇ ਆ, ਜਿਵੇਂ ਫਾਇਰਫੌਕਸ ਦੇ ਨਵੇਂ ਸਾਈਕਲ ਆਉਂਦੇ ਆ। ਇਹ ਹਾਈਬ੍ਰਿਡ ਦੇ ਵਿੱਚ ਸਾਈਕਲ ਆ ਗਿਆ ਸੱਤ ਤਿੰਨ ਗੇਅਰ ਦੇ ਵਿੱਚ। ਤੇ ਉਸ ਤੋਂ ਬਾਅਦ ਇੱਕ ਗੈਂਟ ਦਾ ਸਾਈਕਲ ਖੜਾ ਆਪਣੇ ਕੋਲ, ਹਾਈਬ੍ਰਿਡ ਸਾਈਕਲ। ਇਹ ਆ ਗਿਆ ਉਨੱਤੀ ਵੀਲ ਦੇ ਵਿੱਚ, ਸ਼ੌਕਰ ਲੌਕ ਇਨ ਆਊਟ ਆ ਗਿਆ। ਤੇ ਇਹ ਵੀ ਮੰਨ ਲਓ ਜੇ ਕਿਸੇ ਨੇ ਪੰਜਾਬ ਦਾ ਟੂਰ ਲਾਉਣਾ, ਉਹਦੇ ਲਈ ਸੋਹਣਾ ਸਾਈਕਲ ਆ ਇਹ। ਤੇ ਬਾਕੀ ਟਰੈਕ ਦਾ ਸਾਈਕਲ ਆ ਗਿਆ ਆਪਣੇ ਕੋਲ। ਟਰੈਕ ਦਾ ਜਿਹੜਾ ਇਹ ਵੀ ਹਾਈਬ੍ਰਿਡ ਦੇ ਵਿੱਚ ਆ। ਤੇ ਬਾਕੀ ਸਕਾਟ ਦਾ ਸਾਈਕਲ ਆ ਗਿਆ ਅੱਗੇ। ਇਹ ਆਪਣੇ ਕੋਲ ਸੱਤ ਤਿੰਨ ਗੇਅਰ ਦੇ ਵਿੱਚ ਐਮ ਟੀ ਬੀ ਸਾਈਕਲ ਆ ਗਿਆ। ਤੇ ਅੱਗੇ ਕੈਨੋਨਡੇਲ ਆ ਗਿਆ, ਇਹ ਵੀ ਐਮ ਟੀ ਬੀ ਸਾਈਕਲ ਆ। ਤੇ ਫਾਇਰਫੌਕਸ ਕੈ ਟੋਰਨਾਡੋ ਮਾਡਲ ਆ ਗਿਆ, ਇਹ ਵੀ ਆਪਣੇ ਕੋਲ ਐਮ ਟੀ ਬੀ ਸਾਈਕਲ ਆ ਗਿਆ। ਤੇ ਵਿਦਆਊਟ ਗੇਅਰ ਸਾਈਕਲ ਹੁੰਦੇ ਆਪਣੇ ਕੋਲ ਨਵੇਂ। ਮੰਨ ਲਓ ਜੇ ਕਿਸੇ ਨੇ ਸਾਈਕਲ ਵਿਦਆਊਟ ਗੇਅਰ ਲੈਣਾ, ਜਿੰਮ ਲਈ ਲੈਣਾ ਗਾ ਕਿਸੇ ਨੇ, ਮੰਨ ਲਓ ਦਸ ਕਿਲੋਮੀਟਰ ਚਲਾਉਣਾ, ਤਾਂ ਉਹ ਸਾਈਕਲ ਆਪਾਂ ਤੋਂ ਇਹ ਲੈ ਸਕਦੇ ਆ। ਤੇ ਉਦੋਂ ਬਾਅਦ ਪੰਜ ਸੌ ਸੱਠ ਬਿਟ ਪੈਨ ਵਾਲਿਆਂ ਦਾ ਮਾਡਲ ਆ ਗਿਆ ਹਾਈਡ੍ਰੋਲਿਕ ਬ੍ਰੇਕ। ਇਹ ਆ ਗਿਆ ਸਪੈਸ਼ਲ ਲੇਹ ਲਦਾਖ ਲਈ ਕਿਸੇ ਨੇ ਜਾਣਾ ਤਾਂ ਇਹ ਉਹ ਚੀਜ਼ਾਂ ਆ ਗਈਆਂ। ਕਹਿਣ ਦਾ ਮਤਲਬ ਸਾਰੇ ਸਾਈਕਲ ਬਹੁਤ ਬੈਸਟ ਸਾਈਕਲ ਨੇ, ਵਧੀਆ। ਕਿਸੇ ਨੇ ਲੇਹ ਲਦਾਖ ਜਾਣਾ, ਪੰਜਾਬ ਦਾ ਟੂਰ ਕਰਨਾ, ਜਿਵੇਂ ਆਪਣੇ ਕੋਲ ਸੋਹਣੇ ਬ੍ਰੈ ਬ੍ਰੈਂਡ ਦੇ ਵਿੱਚ ਆਹ ਆਪਣੇ ਸਕੋਟ ਦਾ ਸਾਈਕਲ ਆ ਗਿਆ। ਤੇ ਆਹ ਇਹਦੇ ਜ਼ਰੂਰ ਨਿਗਾਹ ਮਰਵਾ ਦਿਓ। ਆਹ ਇੱਕ ਲੱਖ ਇੱਕ ਲੱਖ ਅੱਠ ਹਜ਼ਾਰ ਦਾ ਸਾਈਕਲ ਆ ਬਾਈ ਇਹ, ਥੋੜ੍ਹਾ ਨੇੜਿਓਂ ਦਿਖਾ ਦਿਓ। ਤੇ ਇਹ ਹੈਗਾ ਵੀਰੇ ਟੂਰਿੰਗ ਬਾਈਕ, ਇਹ ਟੂਰਿੰਗ ਬਾਈਕ ਆ। ਇਹ ਇੱਕ ਲੱਖ ਅੱਠ ਹਜ਼ਾਰ ਦਾ ਨਵਾਂ ਸਾਈਕਲ ਸੀਗਾ ਤੇ ਹੁਣ ਆਪਣੇ ਕੋਲੇ ਸੇਲ 'ਤੇ ਆਇਆ ਹੋਇਆ ਪੈਂਹਠ ਕੁ ਹਜ਼ਾਰ ਦੀ ਸੇਲ 'ਤੇ। ਜੇ ਕੋਈ ਸੱਜਣ ਮਿੱਤਰ ਵੀਰ ਇਹ ਵੀ ਲੈਣਾ ਚਾਹੁੰਦਾ ਹੋਇਆ ਤਾਂ ਦੱਸਿਓ ਜ਼ਰੂਰ। ਇਹ ਆ ਜਾਂਦਾ ਮੰਨ ਲਓ ਟੂਰ ਬਾਈਕ, ਟੂਰਿੰਗ ਲਈ ਆ ਜਾਂਦਾ ਇਹ।
ਅਤੇ ਬਾਕੀ ਇਹੀ ਆ ਵੀ ਆਪਣੇ ਕੋਲ ਹੋਰ ਵੀ ਇੱਧਰ ਮਾਡਲ ਕਾਫੀ ਖੜ੍ਹੇ ਆ, ਜਿਵੇਂ ਕਿਸੇ ਵੀਰ ਦਾ ਬਜਟ ਘੱਟ ਹੁੰਦਾ ਨਾ, ਉਹ ਇਹ ਚੀਜ਼ ਲੈ ਸਕਦਾ। ਬਾਕੀ ਆਪਣੇ ਕੋਲ ਆ ਐਕਸਲ ਸਾਈਕਲ ਲੈਣ ਆਉਣਾ, ਇਹ ਆਪਣੇ ਅਬਲੂ ਪਿੰਡ ਤੋਂ ਕਹਿੰਦੇ ਸੀਗੇ, ਇਹ ਵੀ ਐਕਸਲ ਦੇ ਵਿੱਚ ਆ, ਜੋ ਬਾਈ ਉਹਨਾਂ ਨੂੰ ਐਲ ਸਾਈਜ਼ ਦੇ ਵਿੱਚ ਦਿੱਤਾ ਹੈਗਾ। ਇਹਦੀ ਡਿਮਾਂਡ ਬਹੁਤ ਆ ਆਪਣੇ ਕੋਲ, ਇਹ ਬੁਕਿੰਗ 'ਤੇ ਹੀ ਚੱਲ ਰਿਹਾ ਇਸ ਟਾਈਮ। ਅਤੇ ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ, ਅਕਾਲ ਓਲਡ ਸਾਈਕਲ ਪਹੁੰਚੇ, ਸ਼ੁਕਰੀਆ ਬਾਈ, ਧੰਨਵਾਦ ਜੀ।
ਤੇ ਬਾਈ ਜੀ, ਆਪਣਾ YouTube ਮਤਲਬ ਦੱਸ ਦਿਓ, ਮਤਲਬ ਜੇ ਸਾਰਾ।
YouTube channel ਵੀਰੇ ਆਪਣਾ ਅਕਾਲ ਓਲਡ ਸਾਈਕਲ ਨਾਮ 'ਤੇ ਆ। ਜੇ ਕਿਸੇ ਸੱਜਣ ਮਿੱਤਰ ਵੀਰ ਨੇ ਆਪਣੇ ਕੋਲ ਪਹੁੰਚਣਾ ਗਾ, ਸਾਈਕਲ ਲੈਣਾ ਗਾ, ਅਤੇ ਮੰਨੋ ਤੁਸੀਂ ਵੀ ਇੱਕ ਆਪਦੇ ਪੈਸੇ ਬਰਬਾਦ ਹੋਣ ਤੋਂ ਬਚਾਉਣੇ ਆ, ਤਾਂ ਇੱਕ ਵਧੀਆ ਚੰਗਾ ਸਾਈਕਲ ਲਓ, ਕੋਈ ਦੇਸੀ ਲੋਕਲ ਸਾਈਕਲਾਂ ਦੇ ਵਿੱਚ ਨਾ ਪਾਓ, ਕਿਉਂਕਿ ਇੱਕ ਸਾਈਕਲ ਦੇਸੀ ਅਤੇ ਲੋ ਆਪਣੇ ਮੰਨ ਲਓ ਬ੍ਰੈਂਡ ਦੇ ਵਿੱਚ ਬਹੁਤ ਫਰਕ ਆ ਚਲਾਉਣ ਦੇ ਵਿੱਚ। ਕਿਉਂਕਿ ਜਿਹੜੇ ਦੇਸੀ ਸਾਈਕਲ ਨੇ ਬਾਈ, ਇਹ ਨਾ ਆਪਾਂ ਇੱਕ ਵਾਰੀ ਜਿਵੇਂ ਭਾਰਾ ਚੱਲਦਾ ਗਾ ਜਾਂ ਮੰਨ ਲਓ ਕੋਈ ਦਿੱਕਤ ਆ ਗਈ, ਜਿਹਦੀ ਆਪਾਂ ਚੱਕ ਕੇ ਬਾਈ ਖੜ੍ਹਾ ਦਿੰਦੇ ਹਾਂ, ਤਾਂ ਇਹ ਹੌਲੀ ਹੌਲੀ ਕਬਾੜ ਬਣਦਾ ਬਣਦਾ ਅਤੇ ਉਹ ਕਬਾੜ 'ਚ ਚਲਿਆ ਜਾਂਦਾ ਹੈ ਨਾ। ਕਹਿਣ ਦਾ ਮਤਲਬ ਆ ਵੀ ਇੱਕ ਚੀਜ਼ ਜਦੋਂ ਤੁਸੀਂ ਹੌਲੀ ਲਵੋਗੇ, ਹਲਕੀ ਚਲਾਉਣ ਵਾਲੀ ਚੀਜ਼ ਲਵੋਗੇ, ਅਤੇ ਤੁਹਾਨੂੰ ਉੱਥੇ ਆਪੇ ਹੀ ਮਨ ਕਰੂ ਤੁਹਾਡਾ ਬਾਈ ਚਲਾਉਣ ਨੂੰ ਵੀ ਹਾਂ ਵੱਧ ਚਲਾਈਏ, ਅੱਜ ਇੰਨਾ ਚਲਾਈਏ, ਅੱਜ ਓਨਾ ਚਲਾਈਏ, ਆਪਾਂ ਗੁਰੂ ਧਾਮਾਂ ਦੇ ਦਰਸ਼ਨ ਕਰੀਏ, ਆਪਾਂ ਪੰਜਾਬ ਦਾ ਟੂਰ ਲਾਈਏ, ਆਪਾਂ ਲੇਹ ਲਦਾਖ ਜਾਈਏ, ਹੈ ਨਾ, ਮੱਲੋ ਮੱਲੀ ਦਿਲ ਕਰੂ ਬਾਈ। ਅਤੇ ਆਪਣਾ YouTube channel 'ਤੇ ਅਕਾਲ ਓਲਡ ਸਾਈਕਲ 'ਤੇ ਸੰਪਰਕ ਕਰ ਸਕਦੇ ਹੋ, ਦੇਖ ਸਕਦੇ ਹੋ ਚੈਨਲ ਨੂੰ, ਫੇਰ ਆਪਣੇ ਕੋਲ ਪਹੁੰਚਿਓ। ਇੰਸਟਾਗ੍ਰਾਮ ਸ ਆਪਣੇ ਅਕਾਊਂਟ ਬਣਿਆ ਹੋਇਆ ਗਾ ਅਕਾਲ ਓਲਡ ਸਾਈਕਲ ਨਾਮ 'ਤੇ। ਅਤੇ ਸ਼ੁਕਰੀਆ, ਧੰਨਵਾਦ ਤੁਹਾਡਾ ਸਾਰੇ ਸੱਜਣ ਮਿੱਤਰਾਂ ਦਾ ਬਾਈ।
ਤੇ ਬਾਈ ਅੱਜ ਥੋੜ੍ਹੇ ਬਿਮਾਰ ਸੀਗੇ, ਇਸ ਕਰਕੇ ਆਪਾਂ ਜ਼ਿਆਦਾ ਬੁਲਾਉਣਾ ਨਹੀਂ ਹੈਗਾ, ਫਿਰ ਵੀ ਇਹਨਾਂ ਨੇ ਮਤਲਬ ਆਪਾਂ ਨੂੰ ਟਾਈਮ ਦਿੱਤਾ, ਉਹਨਾਂ ਲਈ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ।
ਹਾਂਜੀ, ਨਹੀਂ ਨਹੀਂ, ਧੰਨਵਾਦ ਵੀਰੇ, ਧੰਨਵਾਦ, ਧੰਨਵਾਦ। ਨਹੀਂ ਨਹੀਂ, ਧੰਨਵਾਦ ਵੀਰੇ, ਧੰਨਵਾਦ ਤੁਹਾਡਾ ਬਾਈ।
ਤੇ ਬਾਕੀ ਬਾਈ ਉਹਨਾਂ ਕੋਲ ਨਵੇਂ ਸਾਈਕਲ ਵੀ ਹੁੰਦੇ ਨੇ, ਜੇ ਕਿਸੇ ਦਾ ਬਜਟ ਘੱਟ ਆ ਪੁਰਾਣਾ ਸਾਈਕਲ ਵੀ ਲੈ ਸਕਦਾ।
ਹਾਂਜੀ ਹਾਂਜੀ ਵੀਰੇ,
ਤੇ ਬਾਕੀ ਸਪੋਰਟ ਕਰੋ, ਕਿਉਂਕਿ ਪੰਜਾਬ ਤੋਂ ਨੇ, ਜਿੰਨੀ ਵੱਧ ਤੋਂ ਵੱਧ ਸਪੋਰਟ ਕਰ ਸਕਦੇ ਇਹਨਾਂ ਦੀ ਕਰੋ, ਤੇ ਆਪਣੀ ਵੀ ਕਰਿਓ, ਤੇ ਆਪਾਂ ਵੀ ਸਫਰਾਂ 'ਤੇ ਨਿਕਲਣਾ, ਜਿੰਨੀ ਸਪੋਰਟ ਤੁਸੀਂ ਕਰੋਗੇ ਓਨਾ ਹੌਸਲਾ ਵੱਧਦਾ ਹੈ ਸਾਡਾ।
ਠੀਕ ਹੈ। ਹਾਂਜੀ ਵੀਰੇ, ਹਾਂਜੀ ਹਾਂਜੀ ਬਾਈ, ਸ਼ੁਕਰੀਆ ਬਾਈ, ਧੰਨਵਾਦ ਜੀ, ਧੰਨਵਾਦ ਵੀਰੇ।
ਤੇ ਠੀਕ ਹੈ ਜੀ, ਧੰਨਵਾਦ ਬਾਈ ਜੀ। ਨੂੰ ਚੱਲਦੇ ਹਾਂ ਤੇ ਬਾਕੀ ਗੱਲਬਾਤ ਰਾਹ ਦੇ ਵਿੱਚ ਕਰਦੇ ਹਾਂ ਤੁਹਾਡੇ ਨਾਲ। ਹਾਂਜੀ, ਆਪਾਂ ਸਾਈਕਲ ਲੈ ਕੇ ਘਰ ਪਹੁੰਚ ਗਏ ਸੀ ਤੇ ਰਸਤੇ ਵਿੱਚ ਬਲੌਗ ਇਸ ਕਰਕੇ ਨਹੀਂ ਬਣਾਇਆ ਕਿਉਂਕਿ ਆਪਾਂ ਜਿਹੜਾ ਸਾਈਕਲ ਲੈ ਕੇ ਆਏ ਆ ਉਹ ਤੁਹਾਨੂੰ ਦਿਖਾਉਣਾ ਵੀ ਕਿਹਦੇ ਉੱਤੇ ਲੈ ਕੇ ਆਏ ਆ। ਇਹਦੇ ਉੱਤੇ ਆਪਾਂ ਜਿਹੜਾ ਆਪਣਾ ਸਾਈਕਲ ਲੈ ਕੇ ਆਏ ਆ, ਤੁਸੀਂ ਦੇਖ ਸਕਦੇ ਹੋ। ਤੇ ਇਹਦੇ ਵਿੱਚ ਆਵਾਜ਼ ਬਹੁਤ ਆ ਰਹੀ ਸੀ ਤੇ ਮਾਈਕ 'ਚ ਆਵਾਜ਼ ਕਲੀਅਰ ਨਹੀਂ ਆ ਰਹੀ ਸੀ, ਇਸ ਕਰਕੇ ਆਪਾਂ ਬਲੌਗ ਨਹੀਂ ਬਣਾਇਆ। ਬਾਕੀ ਤੁਹਾਨੂੰ ਸਾਈਕਲ ਦਿਖਾਉਂਦੇ ਆ। ਆ ਲਓ ਜੀ, ਆਹ ਸਾਈਕਲ ਖੜਾ ਬਿਟ ਪਿਨ ਪੰਜ ਸੌ ਵੀਹ, ਇਹ ਆਪਾਂ ਸਾਈਕਲ ਲਿਆ। ਤੇ ਬਾਕੀ ਹੁਣ ਕਿਹੜਾ ਸਫ਼ਰ ਆਪਾਂ ਸ਼ੁਰੂ ਕਰਾਂਗੇ ਉਹ ਇੰਸਟਾਗ੍ਰਾਮ 'ਤੇ ਆਪਾਂ ਅਪਡੇਟ ਦਿੰਦੇ ਰਹਾਂਗੇ। ਇੰਸਟਾਗ੍ਰਾਮ ਅਕਾਊਂਟ ਨੂੰ ਆਪਣੇ ਨੂੰ ਫੋਲੋ ਕਰ ਲਿਓ ਤੇ YouTube channel ਨੂੰ Subscribe ਕਰ ਲਿਓ, ਵੱਧ ਤੋਂ ਵੱਧ ਸਪੋਰਟ ਕਰੋ। ਤੇ ਬਾਈ ਦਾ ਬਹੁਤ ਬਹੁਤ ਧੰਨਵਾਦ ਜਿਹਨੇ ਆਪਾਂ ਨੂੰ ਬਹੁਤ ਸੋਹਣਾ ਸਾਈਕਲ ਵਧੀਆ ਕੰਡੀਸ਼ਨ 'ਚ ਲੱਭ ਕੇ ਦਿੱਤਾ, ਤੇ ਦਿਲੋਂ ਧੰਨਵਾਦ ਕਰਦੇ ਹਾਂ ਆਪਾਂ ਬਾਈ ਦਾ। ਤੇ ਬਾਕੀ ਰੇਟ ਦੀ ਜਿਹੜੀ ਮੈਂ ਗੱਲ ਕੀਤੀ ਸੀ ਕਿ ਤੁਹਾਨੂੰ ਰੇਟ ਵੀ ਦੱਸੂਗਾ, ਰੇਟ ਦਾ ਇੱਦਾਂ ਆ ਕਿ ਤੁਸੀਂ ਜੇ ਕਿਸੇ ਨੇ ਸਾਈਕਲ ਲੈਣਾ ਪੁਰਾਣਾ ਜਾਂ ਨਵਾਂ, ਬਾਈ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ, ਕਿਉਂਕਿ ਹਰ ਇੱਕ ਸਾਈਕਲ ਦਾ ਅਲੱਗ-ਅਲੱਗ ਰੇਟ ਹੁੰਦਾ, ਕੰਡੀਸ਼ਨ ਦੇ ਹਿਸਾਬ ਨਾਲ ਰੇਟ ਹੁੰਦਾ ਆ। ਜਿਹਦੀ ਕੰਡੀਸ਼ਨ ਵਧੀਆ ਹੁੰਦੀ ਆ ਉਹਦਾ ਰੇਟ ਥੋੜ੍ਹਾ ਜਿਹਾ ਜ਼ਿਆਦਾ ਹੁੰਦਾ, ਜਿਹਦੀ ਥੋੜ੍ਹੀ ਜਿਹੀ ਮਤਲਬ ਵੈਸੇ ਤਾਂ ਅੱਸੀ ਨੱਬੇ ਪਰਸੈਂਟ ਕੰਡੀਸ਼ਨ ਵਾਲਾ ਹੀ ਬਾਈ ਲੱਭ ਕੇ ਦਿੰਦਾ, ਸਾਫ਼ ਸੁਥਰਾ ਸਾਈਕਲ ਹੁੰਦਾ ਆ। ਤੇ ਬਾਕੀ ਤੁਸੀਂ ਰੇਟ ਦੀ ਗੱਲ ਬਾਈ ਨਾਲ ਕਰ ਸਕਦੇ ਹੋ। ਬਾਕੀ ਮਿਲਦੇ ਆ ਨਵੇਂ ਬਲੌਗ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ। ਮੇਰੇ ਵੱਲੋਂ ਪਿਆਰ ਸਤਿਕਾਰ, ਤੇ ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਲਾਜ਼ਮੀ ਕਰਿਓ।